HMT 2511 91 ਮਾਡਲ ਆ।
ਠੀਕ ਹੈ, ਠੀਕ ਹੈ ਜੀ।
ਉਹ ਟਰੈਕਟਰ ਵੀ ਟਾਇਰ 45 ਕੇ ਪੈਸੇ ਆ, ਸੋਹਣਾ ਟਰੈਕਟਰ ਆ, ਛੋਟੇ ਰੇਟਾਂ 'ਚ ਆ।
ਉਹ ਕਿੰਨੇ ਕੁ ਦਾ ਹੋਊਗਾ?
ਉਹ ਟਰੈਕਟਰ ਆਪਾਂ ਦੇ ਦਾਂਗੇ ਵੀਰੇ ਇੱਕ ਕੱਲਾ 70,000 ਦਾ। ਇਹ ਜਿਹੜਾ 30
70,000। ਇਹ ਆ ਗਿਆ ਜੀ ਸਟੈਂਡਰਡ DI 345, ਤਿੰਨ ਸਿਲੰਡਰ ਆ, 45 ਹਾਰਸ ਪਾਵਰ ਕਰੀਏ ਜੀ।
standard ਵੀਰੇ 345। ਹਾਂ, ਡਿਮਾਂਡ ਇਹਦੀ ਮੰਡੀ ਦੀ 1,40,000 ਰੁਪਇਆ ਕਰਦੇ ਵੀਰੇ।
1,40,000 ਦਾ ਡਿਮਾਂਡ ਕਰਦੇ ਹੋ ਜੀ।
ਹਾਂ, ਡਬਲ ਕਲੱਚ ਟਰੈਕਟਰ ਆ, 1.25 ਲੱਖ ਦਾ ਟਰੈਕਟਰ ਦੇਣਾ ਹੀ ਆ।
ਦੇਣਾ ਸਹੀ ਕਿੰਨੇ ਦਾ ਬਈ ਇਹ?
ਹਾਂ ਨਾ ਚ ਮਹਿੰਦਰਾ ਵੀਰੇ।
ਸਵਾ ਦਾ। ਇਹ ਟਰੈਕਟਰ ਵੀ ਕਹਿੰਦੇ ਵੱਡੇ ਨਾਲ ਛੋਟਾ ਪੱਕਾ ਰੱਖਦੇ ਆ, ਹਨਾ?
ਹਾਂਜੀ ਹਾਂ, DI tractor ਵੀਰੇ, ਚੰਗਾ ਇੰਜਨ ਗੇਅਰ ਦਾ ਪੂਰਾ ਚੰਗਾ। ਬਾਕੀ ਟਾਇਰ ਚਾਰੇ ਟਰੈਕਟਰ ਦੇ ਨਵੇਂ ਆ।
ਠੀਕ ਹੈ ਜੀ, ਠੀਕ ਹੈ।
ਡਿਮਾਂਡ ਇਹਦੀ ਮੰਡੀ ਦੀ 180, 80,000 ਰੁਪਇਆ।
1,80,000 ਰੁਪਈਆ।
ਮੌਕੇ ਤੇ ਮਾਨਤਨ ਕਰਦਾ 15,000 ਦਾ ਵੀ ਜੀ।
ਠੀਕ ਹੈ ਜੀ,
ਟਰੈਕਟਰ ਦੇਵਾਂਗੇ 1,65,000 ਦਾ।
1,65,000 ਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ ਬਾਈ ਜੰਟੇ ਕੋਲੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ? ਬਹੁਤ ਵਧੀਆ ਵੀਰੇ।
ਠੀਕ ਹੈ ਜੀ। ਤੇ ਛੋਟੇ ਜ਼ਿਮੀਂਦਾਰਾਂ ਦੇ ਟਰੈਕਟਰ ਹੁੰਦੇ ਆ ਬਾਈ ਜੰਟੇ ਕੋਲੇ।
ਹਾਂਜੀ ਵੀਰੇ, ਇਸ ਵਕਤ 5 ਟਰੈਕਟਰ ਮੰਡੀ ਤੇ ਹੈ ਜੀ, 2 ਘਰ ਆਪਣੇ ਕੋਲ।
ਕਿੰਨੇ ਟਰੈਕਟਰ ਲੈ ਕੇ ਆਏ ਅੱਜ ਜੀ? ਠੀਕ ਹੈ ਜੀ, ਠੀਕ ਹੈ ਜੀ। ਪਹਿਲਾਂ ਮੰਡੀ ਵਾਲਿਆਂ ਬਾਰੇ ਦਿੰਦੇ ਜਾਣਕਾਰੀ।
ਹਾਂ, ਮੰਡੀ ਵਾਲੇ ਦੇ
ਸਾਹਮਣੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। 855 ਆ ਗਿਆ 3 ਸਟਾਰ ਵਾਲਾ ਟਰੈਕਟਰ। ਦੇਖੋ ਬਈ ਤੁਸੀਂ ਕਿੰਨਾ ਸੋਹਣਾ ਪਿਆ, ਜਮਾਂ ਸ਼ਕੀਨ ਟਰੈਕਟਰ ਆ।
ਟਰੈਕਟਰ ਕੋਕਾ ਪੀਸ ਆ, ਨਵੇਂ ਟਾਇਰਾਂ 'ਚ ਟਰੈਕਟਰ, ਸ਼ਕੀਨ ਵੇਖ ਬਾਈ। ਟਰੈਕਟਰ ਕੋਈ ਕਹਿੰਦਾ ਨਹੀਂ 8 ਮਾਡਲ ਆ ਕੇ, ਚੰਗਾ ਸੋਹਣਾ ਸੰਭਿਆ ਟਰੈਕਟਰ ਆ ਪੂਰਾ।
ਠੀਕ ਹੈ ਜੀ। 8 ਮਾਡਲ ਬਾਈ, ਦੇਖਣ ਨੂੰ ਲੱਗਦਾ ਨਹੀਂ ਟਰੈਕਟਰ ਵੀ 8 ਮਾਡਲ ਹੋਊਗਾ।
ਟਰੈਕਟਰ ਦੀ ਕੰਡੀਸ਼ਨ ਦੇਖ ਲੈ ਚੈੱਕ ਕਰਕੇ, ਨਵੇਂ ਵਰਗੀ ਪਈ ਜਮਾਂ।
ਠੀਕ ਹੈ ਜੀ। ਟਰੈਕਟਰ ਦੀ ਕੰਡੀਸ਼ਨ ਵੀ ਨਵੇਂ ਵਰਗੀ ਆ, ਪਰ ਟਾਇਰ ਟਰੈਕਟਰ ਦੇ ਜਮਾ ਨਵੇਂ ਆ, ਉਹ ਵੀ MRF ਦੇ।
ਟਾਇਰ ਬਿਲਕੁਲ ਨਵੇਂ ਆ, ਬਿੱਲ ਨਾਲ ਆ ਵੀਰੇ ਟਰੈਕਟਰ, ਤਾਜ਼ੇ ਟਾਇਰ ਪਵਾਏ 14 ਦੇ।
ਠੀਕ ਹੈ ਜੀ। 14 ਦੇ ਟਾਇਰਾਂ 'ਚ ਆ ਬਾਈ, 14 ਦੇ ਟਾਇਰਾਂ 'ਚ ਆ ਬਈ, ਚੌਕੜਾ ਟਾਇਰਾਂ ਦਾ ਨਵਾਂ ਗਾ ਤੇ ਮਾਡਲ ਹੈਗਾ 8 ਆ। ਕੰਡੀਸ਼ਨ ਦਾ ਪੂਰਾ ਸਾਫ ਆ, ਡੀਲਕਸ ਮਾਡਲ 'ਚ ਆ, ਗੋਲ ਹਾਂਡੀ ਵਾਲਾ, ਪੰਜਾਬ ਨੰਬਰ ਆ ਬਾਈ।
ਨੰਬਰ ਪੰਜਾਬ ਵੀਰੇ, ਚੈਪ ਵਾਲੀ ਕਾਪੀ ਆ।
ਠੀਕ ਹੈ ਜੀ। ਚਿੱਪ ਵਾਲੀ ਕਾਪੀ ਆ, PB 31 Mansa ਦਾ ਨੰਬਰ ਟਰੈਕਟਰ ਆ।
ਹਾਂਜੀ,
ਠੀਕ ਹੈ ਜੀ। ਜੇ ਆਪਾਂ ਟਰੈਕਟਰ ਦੀ ਡਿਮਾਂਡ ਦੀ ਗੱਲਬਾਤ ਕਰੀਏ ਜੀ,
ਡਿਮਾਂਡ ਵੀਰੇ 3,70,000 ਰੁਪਏ ਮੰਡੀ ਦੀ।
3,70,000 ਤਾਂ ਡਿਮਾਂਡ ਆ ਜੀ।
ਹਾਂਜੀ, ਮੌਕੇ ਤੇ 15,000 ਦਾ ਮਾਨਤਾਨ ਕਰਾਂਗੇ, ਬਾਹਲਾ ਨਹੀਂ।
ਕਿੰਨੇ ਕੁ ਦਾ ਛੱਡੋਗੇ ਜੀ ਇਹ? 15 ਦਾ।
ਹਾਂਜੀ, ਟਰੈਕਟਰ ਨਵਾਂ ਹੀ ਬਹੁਤ ਆ ਵੀਰੇ।
ਠੀਕ ਹੈ ਜੀ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਪਈ ਆ।
ਕੰਡੀਸ਼ਨ ਦਾ ਟਰੈਕਟਰ ਕੋਈ 12 13 ਮਾਡਲ ਦਾ ਢੂਆ ਭਣਦਾ ਵੀ ਉਹਨੂੰ ਬਰੋਬਰ ਨਹੀਂ ਖੜਨ ਦਿੰਦਾ, ਇੰਨਾ ਸੁਨੱਖਾ ਟਰੈਕਟਰ।
ਹਾਂ ਜੀ, ਠੀਕ ਹੈ ਜੀ।
ਬਾਕੀ ਇੰਜਨ ਗੇਅਰ ਵੀ ਉਵੇਂ ਨਵਾਂ ਪਿਆ ਟਰੈਕਟਰ ਦਾ।
ਜਿਵੇਂ ਟਰੈਕਟਰ ਬਾਹਰੋਂ ਨਵਾਂ ਉਨਾ ਹੀ ਅੰਦਰੋਂ ਆ।
ਹਾਂਜੀ, ਓਨਾ ਹੀ ਵੀਰੇ, ਪੂਰਾ ਸ਼ੌਕੀਨ ਟਰੈਕਟਰ ਆ।
ਠੀਕ ਆ ਬਾਈ। ਅੱਗੇ ਆ ਗਿਆ ਜੀ ਫਾਰਮ ਟਰੈਕ।
ਨਹੀਂ, ਅੱਗੇ 475
ਠੀਕ ਹੈ ਜੀ। 475 ਆ ਗਿਆ ਜੀ ਮਹਿੰਦਰਾ।
ਮਹਿੰਦਰਾ ਵੀਰੇ।
ਇਹ ਟਰੈਕਟਰ ਵੀ ਕਹਿੰਦੇ ਵੱਡੇ ਨਾਲ ਛੋਟਾ ਪੱਕਾ ਰੱਖਦੇ ਆ, ਹਨਾ?
ਹਾਂਜੀ ਹਾਂ, DI tractor ਵੀਰੇ, ਚੰਗਾ ਇੰਜਨ ਗੇਅਰ ਦਾ ਪੂਰਾ ਚੰਗਾ। ਬਾਕੀ ਟਾਇਰ ਚਾਰੇ ਟਰੈਕਟਰ ਦੇ ਨਵੇਂ ਆ।
ਠੀਕ ਹੈ ਜੀ, ਠੀਕ ਹੈ। ਸਿੰਗਲ ਕਲੱਚ ਹੈ ਕਿ ਡਬਲ ਜੀ?
ਸਿੰਗਲ ਵੀਰੇ, ਸਿੰਗਲ।
ਸਿੰਗਲ ਕਲੱਚ ਦੇ ਵਿੱਚ ਆ ਟਰੈਕਟਰ। ਟਾਇਰਾਂ ਦੀ ਜੇ ਗੱਲਬਾਤ ਕਰੀਏ
ਟਾਇਰ ਮਗਲੇ BK ਦੀ BKT ਦੇ ਹੈਗੇ ਆ 95 ਪੈਸੇ, ਮੂਹਰਲੇ ਬਿਲਕੁਲ ਨਵੇਂ ਆ।
ਬਾਈਕ ਵਾਲੇ। ਠੀਕ ਹੈ ਜੀ। ਇਹ 12 ਦੇ ਟਾਇਰਾਂ 'ਚ ਆ ਬਾਈ।
12 ਦੇ ਟਾਇਰਾਂ 'ਚ ਵੀਰੇ।
ਠੀਕ ਹੈ ਜੀ।
ਫਰੰਟ ਦੇ ਟਾਇਰ ਬਿਲਕੁਲ ਨਵੇਂ ਆ। ਮਾਡਲ ਬਈ ਇਹ ਪੂਰਾ ਜੀ?
ਮਾਡਲ 2000 ਮਾਡਲ ਆ ਵੀਰੇ। ਪੂਰਾ ਜੀ।
ਪੂਰਾ 2000 ਮਾਡਲ ਆ। ਮਗਰਾਟ ਮਰੂਟ ਨਾਲ ਦੀ ਆ ਬਈ?
ਨਾਲ ਦੇ ਨਾਲ ਦੇ ਵੀਰੇ ਟਰੈਕਟਰ ਹਜੇ ਤਾਂ ਉਵੇਂ ਹੀ ਪਿਆ ਟਰੈਕਟਰ।
ਮਾੜੀ ਮੋਟੀ ਟੱਚਿੰਗ ਜ਼ਰੂਰ ਹੋਈ ਹੋਈ ਆ।
ਮਾੜੀ ਸ਼ੋਅ ਦੇ ਉੱਤਰਲੇ ਪਾਸਿਓਂ ਹੈਗੀ ਆ, ਬਾਕੀ ਟਰੈਕਟਰ ਉਵੇਂ ਸਾ।
ਠੀਕ ਹੈ ਜੀ। ਪੰਜਾਬ ਨੰਬਰ ਹੀ ਹੁੰਦੇ ਸਾਰੇ ਟਰੈਕਟਰ ਨਾ ਜੀ?
ਨੰਬਰ ਪੰਜਾਬ ਵੀਰੇ, ਇੱਕ ਅੱਧਾ ਜੋ ਆਉਂਦਾ ਵੀ ਉਹ ਵੀ ਦੱਸ ਦਈਦਾ, ਜਿਹੜਾ ਆਪਣੇ ਕੋਲ ਬਾਹਰਲਾ ਨੰਬਰ ਆਉਂਦਾ ਵੀ ਨਾ ਹੋਇਆ ਲੈਂਦੇ, ਪੰਜਾਬ ਉਵੇਂ ਨਹੀਂ ਲੈਂਦੇ।
ਠੀਕ ਹੈ ਜੀ।
ਹਾਂਜੀ।
ਠੀਕ ਆ ਬਾਈ। ਤੇ ਇਹਦੀ ਜੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਡਿਮਾਂਡ ਇਹਦੀ ਮੰਡੀ ਦੀ 180।
1,80,000 ਰੁਪਈਆ।
80,000 ਰੁਪਇਆ, ਮੌਕੇ ਤੇ ਮਾਨਤਨ ਕਰਦਾ 15,000 ਦਾ ਵੀ ਜੀ।
ਠੀਕ ਹੈ ਜੀ।
ਟਰੈਕਟਰ ਦੇਵਾਂਗੇ 1,65,000 ਦਾ।
1,65,000 ਦਾ।
ਹਾਂਜੀ।
1,65,000 ਦਾ ਟਰੈਕਟਰ ਬਾਈ ਤੁਹਾਨੂੰ ਇਹ ਮਿਲ ਜੂਗਾ। ਸਾਹਮਣੇ ਆ ਗਿਆ ਜੀ ਸਟੈਂਡਰਡ DI 345, ਤਿੰਨ ਸਿਲੰਡਰ ਆ, 45 ਹਾਰਸ ਪਾਵਰ, 45 HP ਕਹਿ ਸਕਦੇ ਆ ਇੰਗਲਿਸ਼ ਚ।
standard ਵੀਰੇ। 345। ਹਾਂਜੀ।
ਤੇ ਇਹ ਬਈ ਨੰਬਰ?
ਇਹ ਨੰਬਰ ਵੀਰੇ ਕਿ ਬਾਹਰਲਾ।
ਹਾਂਜੀ।
ਹਾਂਜੀ, ਪੰਜਾਬ ਨਾ ਹੋਇਆ, ਸ਼ਾਹਕੋਟ ਦਾ ਨਾ ਹੋਇਆ ਟਰੈਕਟਰ।
ਠੀਕ ਆ ਜੀ। ਸਿੰਪਲ ਸਟੀਅਰਿੰਗ, ਸਾਦਾ ਟਰੈਕਟਰ ਆ ਜਮਾ।
ਬਾਕੀ ਇੰਜਨ ਗੇਅਰ ਦਾ ਚੰਗਾ ਟਰੈਕਟਰ, ਚਲਾਵਾ ਚਲੂਵਾ ਬਹੁਤ ਸੋਹਣਾ ਟਰੈਕਟਰ ਦਾ।
ਠੀਕ ਹੈ ਜੀ। ਇੰਜਨ ਗੇਅਰ ਦਾ ਪੂਰਾ ਓਕੇ ਆ?
ਹਾਂ, ਇੰਜਨ ਗੇਅਰ ਦਾ ਚੰਗਾ ਵੀਰੇ।
ਟਾਇਰਾਂ ਦੀ ਜੇ ਗੱਲਬਾਤ?
ਉੱਤੋਂ ਟਾਇਰ 40 ਕੇ ਪੈਸੇ ਟਰੈਕਟਰ ਦੇ।
ਟਾਇਰ ਘੱਟ ਆ ਥੋੜੇ ਜਿਹੇ ਟਰੈਕਟਰ ਦੇ, ਉਹ ਇਹ ਰੇਟ ਦਾ ਫਰਕ ਆ।
ਹਾਂਜੀ, ਟਾਇਰ ਘੱਟ ਆ, ਫਿਰ ਉਹ ਜਿਹਾ ਰੇਟ ਦਾ ਵੀ ਫਰਕ ਹੈ ਵੀਰੇ। ਹਾਂਜੀ, 2004 ਮਾਡਲ ਟਰੈਕਟਰ ਆ।
ਚਾਰ ਮਾਡਲ ਆ। ਜੇ ਆਪਾਂ ਵੀ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਡਿਮਾਂਡ ਇਹਦੀ ਮੰਡੀ ਦੀ 1,40,000 ਰੁਪਇਆ ਕਰਦੇ ਵੀਰੇ।
1,40,000 ਦਾ ਡਿਮਾਂਡ ਕਰਦੇ ਹੋ ਜੀ।
ਹਾਂ, ਡਬਲ ਕਲੱਚ ਟਰੈਕਟਰ ਆ।
ਦੇਣਾ ਸਹੀ ਕਿੰਨੇ ਦਾ ਬਈ ਇਹ?
1.25 ਲੱਖ ਦਾ ਟਰੈਕਟਰ ਦੇਣਾ ਹੀ ਆ, ਹਾਂ ਨਾ ਚ।
ਸਵਾ ਦਾ। ਠੀਕ ਹੈ ਜੀ, 1.25 ਲੱਖ ਦਾ ਮਿਲ ਜੂ।
ਇਦੋਂ ਕੋਈ ਇਹਦੇ 'ਚ ਨਹੀਂ ਹੈਗਾ, ਬਸ ਉਹ ਜਿੰਨਾ ਮਾਨਤਾ ਨਾਲ ਜਿਹੜਾ ਕਰਨਾ ਸੀ 15,000 ਦਾ, ਯੈਸ ਨੋ, ਬਸ ਸਵਾ ਦਾ ਹੀ ਦੇਣਾ ਵੀਰੇ।
ਜੈਸ ਨੂੰ ਹੀ ਕਹਦੇ ਆ ਬਸ ਸਵਾ। ਡਬਲ ਕਲੱਚ ਬਈ?
ਡਬਲ ਕਲੱਚ ਆ।
ਠੀਕ ਹੈ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ 60 ਦਾ।
ਅੱਗੇ 60 ਜੀ, 6 ਮਾਡਲ।
6 ਮਾਡਲ ਆ, 60 ਵਾਲਾ ਫਾਰਮ ਟਰੈਕ। ਇਹ ਟਰੈਕਟਰ ਵੀ ਪੂਰਾ ਸੁਨੱਖਾ ਟਰੈਕਟਰ ਆ।
ਪੂਰਾ ਸੁਨੱਖਾ ਵੀਰੇ, ਐਨ ਨਗੀਨੇ ਵਰਗਾ, ਮਗਾਡਾ ਮਗੋਡਾ ਦਾ ਬਾਡੀ ਲੈਣ, ਟਾਇਰ ਵੀ ਟਰੈਕਟਰ ਦੇ ਚੰਗੇ ਆ, 75 80 ਪੈਸੇ ਟਾਇਰ ਆ ਟਰੈਕਟਰ ਦੇ।
ਠੀਕ ਹੈ ਜੀ। ਕੰਪਨੀ ਦੇ ਟਾਇਰ ਆ ਵਧੀਆ।
ਹਾਂਜੀ, ਵਧੀਆ ਅਪੋਲੋ ਦੇ ਆ।
ਅਪੋਲੋ ਦੇ ਹੀ ਆ ਚੌਕੜਾ।
ਹਾਂਜੀ, ਚੌਕੜਾ ਅਪੋਲੋ ਦਾ ਹੀ ਆ।
14 ਦੇ ਟਾਇਰਾਂ 'ਚ।
14 ਦੇ ਟਾਇਰਾਂ 'ਚ। ਬਾਕੀ ਜਿਹੋ ਜਿਹਾ ਟਰੈਕਟਰ ਸ਼ੌਕੀਨ ਪਿਆ।
ਠੀਕ ਆ। ਹਾਂਜੀ।
6 ਮਾਡਲ ਬਹੁਤ ਘੱਟ ਇੰਨੇ ਸੋਹਣੇ ਟਰੈਕਟਰ ਮਿਲਦੇ ਆ।
ਠੀਕ ਆ ਬਈ। ਦੇਖਣ ਨੂੰ ਦੂਰੋਂ ਦੂਰੋਂ ਦੇਖਣ ਨੂੰ ਅਗਲੇ ਨੂੰ ਟੌਪ ਮਾਡਲ ਲੱਗਦਾ ਗਾ।
ਨਾਲ ਦੇ ਮਗਾੜ ਮੋੜ ਨਾਲ ਦਾ ਬੜਾ ਸੁਨੱਖਾ ਟਰੈਕਟਰ। ਹਾਂ, ਬਾਕੀ ਡਿਜੀਟਲ ਮੀਟਰ ਵਾਲਾ ਹੈ।
ਹੈ ਸਿੰਪਲ ਡਿਜੀਟਲ ਮੀਟਰਾਂ ਦੇ ਵਿੱਚ ਆ।
ਹਾਂ, ਡਿਜੀਟਲ ਮੀਟਰ ਆ।
ਮਗਰਾੜ ਮਰੂੜ ਬਈ?
ਉਹ ਵੀਰੇ ਨਵਾਂ ਹੀ ਪਏ ਮਰਗਾੜ ਮੋੜ ਤਾਂ।
ਠੀਕ ਹੈ ਜੀ। ਡਿਜੀਟਲ ਮੀਟਰਾਂ 'ਚ ਆ ਬੱਬੂ, ਦਿਖਾ ਦੇ।
ਨਾਲ ਦਾ ਹੀ ਟਰੈਕਟਰ ਸੰਭਿਆ ਬਹੁਤ ਆ।
ਠੀਕ ਆ। ਇੰਡੀਕੇਟਰਾਂ ਤੇ ਵੀ ਐਂ ਪੂਰਾ ਲੋਹਾ ਥੱਪਿਆ ਵੀ ਐਨ ਟੁੱਟ ਰਿਹਾ ਹੋਵੇ।
ਹਾਂ, ਪੂਰਾ ਮਗਰੋਂ ਵੀ ਹੁੱਕ ਹੁੱਕ ਵੱਡੀ ਤਾਂ ਠਾਂ ਲੱਗੀ ਹੋਈ ਹੈ, ਵਧੀਆ ਟਰੈਕਟਰ।
ਠੀਕ ਹੈ ਜੀ। ਬੈਕ ਸਾਈਡ ਤੋਂ ਵੀ ਦਿਖਾ ਦੇ ਬੱਬੂ, ਪੂਰਾ ਘੈਂਟ ਆ।
ਪੂਰਾ ਸ਼ੌਕੀਨ ਆ ਟਰੈਕਟਰ।
ਠੀਕ ਆ ਬਈ। ਡਿਮਾਂਡ ਦੀ ਜੇ ਆਪਾਂ ਗੱਲਬਾਤ ਕਰੀਏ?
ਡਿਮਾਂਡ ਵੀਰੇ 2,45,000 ਰੁਪਈਆ।
2,45,000 ਦਾ ਡਿਮਾਂਡ ਆ ਜੀ।
ਹਾਂਜੀ, ਇਹ ਚੋਂ ਵੀ 15,000 ਦੀ ਛੂਟ ਹੋਊਗੀ ਟਰੈਕਟਰ ਦੀ।
ਇਹ ਚੋਂ 15,000 ਦੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਅੱਗੇ ਜੀ?
ਅੱਗੇ ਹੈਗਾ ਸੋਨਾਲੀਕਾ 35 ਵਾਲਾ ਆਪਣੇ ਕੋਲ।
35 ਵਾਲਾ ਆ ਗਿਆ ਜੀ ਸੋਨਾਲੀਕਾ।
ਹਾਂਜੀ।
ਇਹ ਘੱਟ ਤੇਲ ਖਰਚੇ ਵਾਲਾ ਟਰੈਕਟਰ ਆ।
ਹਾਂਜੀ ਵੀਰ।
ਇਹ ਸੈਂਟਰ ਗੇਅਰ 'ਚ ਵੀ ਆਉਂਦੇ ਆ, ਪਰ ਇਹ ਸਾਈਡ ਗੇਅਰ 'ਚ ਆ।
ਸੈਂਟਰ ਇਹ ਸਾਈਡ, ਇਹ ਉੱਚਾ ਮਾਡਲ ਹੈ, ਸਾਈਡ ਗੇਅਰ ਚ ਆ। ਇਹ 7 ਮਾਡਲ ਟਰੈਕਟਰ ਆ।
ਠੀਕ ਹੈ ਜੀ। ਹਾਂਜੀ।
ਸਾਈਡ ਗੇਅਰ ਉੱਚੇ ਜਿਹੜੇ ਦੋ ਤਿੰਨ ਆਏ, ਉਹ ਸੈਂਟਰ ਚ ਆਏ ਵੀਰੇ।
ਠੀਕ ਹੈ ਜੀ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ ਕਿੰਨੀ ਸਾਫ਼ ਹੋਈ।
ਟਰੈਕਟਰ ਸਾਰਾ ਸਾਫ ਸੁਥਰਾ ਪਿਆ, ਪੂਰਾ ਰੀਜਨਲ ਟਰੈਕਟਰ।
ਰੰਗ ਪੇਂਟ ਦਾ ਬਈ ਇਹ?
ਰੰਗ ਪੇਂਟ ਦਾ ਵੀਰੇ ਸਾਰਾ ਵਧੀਆ ਪਿਆ ਟਰੈਕਟਰ, ਨਾਲ ਦਾ ਹੀ ਆ।
ਠੀਕ ਆ। 13 ਦੇ ਟਾਇਰਾਂ 'ਚ ਆ ਬਾਈ?
13 ਦੇ ਚ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਮਗਲੇ ਤਾਂ ਅੱਧੇ ਵੀਰੇ, ਅੱਧੇ ਗਿਣ ਕੇ ਚੱਲੋ, 60 ਪੈਸੇ ਟਾਇਰ ਆ ਵੈਸੇ।
ਹਾਂ, ਪਰ ਆਪਾਂ ਘੱਟ ਹੀ ਦੱਸਾਂਗੇ।
ਘੱਟ ਦੱਸੋ, ਮੂਹਰਲੇ ਬਿਲਕੁਲ ਨਵੇਂ ਆ।
ਫਰੰਟ ਵਾਲੇ ਟਾਇਰ ਜਮਾ ਤਾਜ਼ੇ ਆ।
ਅਪੋਲੋ ਦੇ ਟਾਇਰ ਆ, ਟਰੈਕਟਰ ਸੋਹਣਾ ਸੁਨੱਖਾ ਪੂਰਾ ਟਰੈਕਟਰ।
ਠੀਕ ਆ ਜੀ, ਫਰੰਟ ਵਾਲੇ ਨਵੇਂ ਟਾਇਰ ਆ ਜਮਾ।
ਹਾਂਜੀ।
ਠੀਕ ਆ ਬਾਈ। ਮਾਡਲ ਇਹ ਕਿੰਨੇ ਦੱਸੇ ਸੀ?
ਇਹ 7 ਮਾਡਲ ਆ ਵੀਰੇ।
7 ਮਾਡਲ ਆ। ਜੇ ਆਪਾਂ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ?
ਡਿਮਾਂਡ ਇਹਦੀ 1,85,000 ਰੁਪਈਆ।
1,85,000 ਤਾਂ ਡਿਮਾਂਡ ਆ ਜੀ, ਤੇ
ਹਾਂਜੀ, 15,000 ਦੀ ਇਹ ਚ ਵੀ ਟਰੈਕਟਰ 'ਚ ਛੂਟ ਛੱਡਾਂਗੇ।
15,000 ਦੀ ਇਹ 'ਚ ਹੋ ਜੂ।
ਹਾਂਜੀ ਵੀਰ ਜੀ।
ਠੀਕ ਆ ਜੀ। ਤੇ ਜਿਹੜੇ ਘਰੇ ਖੜੇ ਆ ਬਈ ਟਰੈਕਟਰ, ਉਹ ਕਿੰਨੇ ਕੁ ਦੇ ਆ?
ਘਰੇ ਆਪਣੇ ਕੋਲ ਹੈਗਾ ਇੱਕ ਤਾਂ ਹਾਲੈਂਡ ਵਾਲਿਆਂ ਦਾ 30 30 32 ਆ।
ਹਾਂਜੀ।
ਟਰੈਕਟਰ ਪੂਰਾ ਸੋਹਣਾ ਸੁਨੱਖਾ, ਪੂਰਾ ਨਾਲ ਦੇ ਟਾਇਰ ਆ ਟਰੈਕਟਰ ਤੇ। 2002 ਮਾਡਲ ਹੀ ਟਰੈਕਟਰ ਆ, 2002 ਦੇ ਨਾਲ ਦੇ ਟਾਇਰ ਆ ਹਜੇ।
ਠੀਕ ਆ ਜੀ, ਨਾਲ ਦੇ ਟਾਇਰਾਂ 'ਚ।
ਨਾਲ ਦੇ ਟਾਇਰਾਂ 'ਚ ਟਰੈਕਟਰ ਇੰਨਾ ਨਵਾਂ ਪਿਆ ਹਜੇ।
ਕਿੰਨੇ ਕੁ ਪੈਸੇ ਹੋਣਗੇ ਟਾਇਰਾਂ?
ਟਾਇਰ ਵੀਰੇ ਹੈ ਤਾਂ ਘਸਿਆਂ 'ਚ ਹੀ ਆ ਵੀ ਆਪਾਂ ਨਾਲ ਦੇ ਹੈ, ਨਾਲ ਦੇ ਉਹਦੇ।
ਹਾਂ, ਪਰ ਹੈਗੇ ਨਾਲ ਦੇ।
ਟਰੈਕਟਰ ਪੂਰਾ ਸੁਨੱਖਾ, ਕੋਈ ਇੰਜਨ ਦੀ ਆਵਾਜ਼ ਪੂਰਾ ਬਲੋ ਨਹੀਂ, ਕੋਈ ਆਵਾਜ਼ ਨਹੀਂ ਮਗਰੋਂ, ਸ਼ੌਕੀਨ ਟਰੈਕਟਰ ਆ ਪੂਰਾ।
ਠੀਕ ਆ ਜੀ। ਠੀਕ ਆ ਜੀ। ਦੂਜਾ ਬਈ?
ਦੂਸਰਾ ਹੈਗਾ HMT 2511, 91 ਮਾਡਲ ਆ।
ਠੀਕ ਹੈ, ਠੀਕ ਹੈ ਜੀ।
ਉਹ ਟਰੈਕਟਰ ਵੀ ਟਾਇਰ 45 ਕੁ ਪੈਸੇ ਆ, ਸੋਹਣਾ ਟਰੈਕਟਰ ਆ, ਛੋਟੇ ਰੇਟਾਂ 'ਚ ਆ।
ਉਹ ਕਿੰਨੇ ਕੁ ਦਾ ਹੋਊਗਾ?
ਉਹ ਟਰੈਕਟਰ ਆਪਾਂ ਦੇ ਦਾਂਗੇ ਵੀਰੇ ਇੱਕ ਕੱਲਾ 70,000 ਦਾ। ਇਹ ਜਿਹੜਾ 30 32 ਆ, ਉਹ ਦੇਵਾਂਗੇ 1,45,000 ਦਾ ਉਹਨਾਂ ਟਾਇਰਾਂ ਦੇ ਵਿੱਚ ਨੈਟ।
70,000। ਠੀਕ ਠੀਕ ਆ ਬਾਈ, ਠੀਕ ਆ ਜੀ। ਤੇ ਕੰਟੈਕਟ ਨੰਬਰ ਆਪਣਾ ਜੀ?
9501356301, 9501356301।
ਠੀਕ ਆ ਜੀ। ਪਿੰਡ ਜੀ ਕਿਹੜਾ?
ਪਿੰਡ ਲਵਾਰਾ, ਜ਼ਿਲ੍ਹਾ ਮੋਗਾ ਵੀਰੇ।
ਠੀਕ ਆ ਜੀ।
ਲਵਾਰਾ ਬਾਬੇ ਦਾਮੂ ਸ਼ਾਹ ਵਾਲਾ ਆਪਣਾ, ਇੱਥੋਂ 4 ਕਿਲੋਮੀਟਰ ਤੇ।
ਲੋਨ ਵਗੈਰਾ ਹੁੰਦਾ ਨਹੀਂ?
ਨਹੀਂ, ਲਾਉਣ ਵਾਲੇ ਨਹੀਂ ਆਪਣੇ ਸਾਰੇ ਟਰੈਕਟਰ ਜਿਹੜੇ ਕੈਸ਼ ਵਾਲੇ ਆ, ਛੋਟੇ ਰੇਟਾਂ ਵਾਲੇ ਆ।
ਠੀਕ ਆ ਜੀ, ਠੀਕ ਆ ਜੀ। ਪੁਰਾਣਾ ਦਾ ਵਿੱਚ ਕੱਟ ਲਓਗੇ?
ਹਾਂਜੀ, ਕੱਟ ਵੀ ਲਵਾਂਗੇ ਵੀਰੇ, ਕੋਈ ਚੱਕਰ ਨਹੀਂ।
ਠੀਕ ਆ ਜੀ।
ਛੋਟੇ ਰੇਟ ਵਾਲਾ ਮਿਲਦਾ ਹੋਇਆ ਲੈ ਵੀ ਲਵਾਂਗੇ।
ਠੀਕ ਆ, ਸਿੱਧਾ ਵੀ ਲੈ ਲਾਂਗੇ।
ਹਾਂਜੀ, ਸਿੱਧਾ ਵੀ ਲੈ ਲਾ।
ਠੀਕ ਆ ਜੀ, ਧੰਨਵਾਦ ਬਾਈ ਜੀ।
ਓਕੇ।